ਸਾਥੀਓ, ਤੁਹਾਨੂੰ ਯਾਦ ਹੋਣਾ ਕਿ ਪੰਦਰਾਂ ਦਿਨ ਪਹਿਲਾਂ PB ਬੱਤੀ Nawanshahr ਚੈਨਲ ਵੱਲੋਂ ਇੱਕ ਖਬਰ ਪ੍ਰਮੁੱਖਤਾ ਨਾਲ ਚਲਾਈ ਗਈ ਸੀਗੀ ਕਿ ਤਿੰਨ ਸਕੂਲੀ ਬੱਚਿਆਂ ਤੋਂ ਲੁੱਟਾਂ ਖੋਹਾਂ ਕਰਨ ਵਾਲੇ ਬਦਮਾਸ਼ਾਂ ਨੇ ਫੋਨ ਖੋਹ ਲਏ ਔਰ ਪੁਲਿਸ ਨੇ ਬੜੀ ਸਤਰਕਤਾ ਦਿਖਾਈ ਹੈ। ਪੁਲਿਸ ਦੀ ਸ਼ਲਾਘਾ ਬਣਦੀ ਹੈ ਕਿ ਲੁੱਟਾਂ ਖੋਹਾਂ ਕਰਨ ਵਾਲੇ ਅਤੇ ਇਹਨਾਂ ਬੱਚਿਆਂ ਕੋਲੋਂ, ਸਕੂਲੀ ਬੱਚਿਆਂ ਕੋਲੋਂ ਫੋਨ ਖੋਹਣ ਵਾਲੇ ਦੋ ਜਿਹੜੇ ਬਦਮਾਸ਼ ਆ, ਗੁੰਡੇ ਆ ਜਿਹੜੇ, ਉਹ ਪੁਲਿਸ ਵੱਲੋਂ ਦਬੋਚ ਲਏ ਗਏ ਆ ਤੇ ਇਹਨਾਂ ਕੋਲੋਂ, ਜਿਹੜੇ ਬਦਮਾਸ਼ਾਂ ਕੋਲੋਂ ਫੋਨ ਵੀ ਬਰਾਮਦ ਕਰ ਲਏ ਗਏ ਆ। ਤਾਂ ਐਸਐਚਓ ਰਵਨੀਤ ਸਿੰਘ ਅਤੇ ਉਹਨਾਂ ਦੀ ਟੀਮ ਦੀ ਸ਼ਲਾਘਾ ਬਣਦੀ ਹੈ। ਖਾਸ ਗੱਲ ਇਹ ਹੈ, ਜਿਹੜੀ ਇਹ ਕਾਰਵਾਈ ਇਹਨੇ ਜਤਾਇਆ ਕਿ ਪੁਲਿਸ ਦੇ ਜਿਹੜਾ ਕਾਨੂੰਨ ਹੈ, ਪੁਲਿਸ ਦੇ ਜਿਹੜੇ ਹੱਥ ਆ ਲੰਬੇ ਆ ਔਰ ਪੁਲਿਸ ਜਿਹੜੇ ਅਪਰਾਧੀਆਂ ਨੂੰ ਬਿਲਕੁਲ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਆ। ਇੱਕ ਵਾਰੀ ਸੁਣਾਉਂਦੇ ਆ ਐਸਐਚਓ ਰਵਨੀਤ ਸਿੰਘ ਉਹਨਾਂ ਨੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਕੀ ਕਿਹਾ।
ਜੈ ਹਿੰਦ। ਮਾਨਯੋਗ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਈ ਗਈ ਮਾੜੇ ਅਨਸਰਾਂ ਖਿਲਾਫ ਮੁਹਿੰਮ ਤਹਿਤ ਥਾਣਾ ਸਦਰ ਸ਼ਹਿਰ ਨਵਾਂਸ਼ਹਿਰ ਦੀ ਪੁਲਿਸ ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜੋ ਲੁੱਟਾਂ ਖੋਹਾਂ ਦੀ ਕਈ ਵਾਰਦਾਤਾਂ ਵਿੱਚ ਸ਼ਾਮਲ ਸਨ। ਇਹਨਾਂ ਵਿਅਕਤੀਆਂ ਵੱਲੋਂ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਵੇਲੇ ਤਿੰਨ ਸਕੂਲੀ ਬੱਚਿਆਂ ਕੋਲੋਂ ਤੇ ਮੋਬਾਈਲ ਫੋਨ ਖੋਹੇ ਗਏ ਸਨ। ਮੁਕੱਦਮਾ ਦਰਜ ਰਜਿਸਟਰ ਕਰਕੇ ਇਹਨਾਂ ਵਿਅਕਤੀਆਂ ਵੱਲੋਂ ਮੋਬਾਈਲ ਫੋਨ ਬਰਾਮਦ ਕਰ ਲਿੱਤੇ ਗਏ ਹਨ ਅਤੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।